ਇਹ ਕੀ ਹੋਇਆ ਤੁਹਾਡੇ ਨਾਲ ਮੈਂ ਆਪਣਾ ਡਿਊਟੀ ਤੇ ਜਾਂਦਾ ਰਿਹਾ ਸੀ ਕੰਮ ਤੇ ਹਾਂਜੀ ਤੇ ਜਦੋਂ ਉਹਨਾਂ ਫੈਕਟਰੀ ਕੋਲ ਸੀਗੀ ਅਕੜੀ ਭਈਆ ਨਿਕਲਿਆ ਮੈਂ ਕਿੱਦਾਂ ਆਉਂਦਾ ਹਾਂ ਹਾਂਜੀ ਹਾਂਜੀ ਤੇ ਮੈਂ ਉਹਨਾਂ ਨੂੰ ਆਮਨਾ ਗਿਆ ਮੈਂ ਕਿਹਾ ਯਾਰ ਕੀ ਗੱਲ ਹੋ ਗਈ ਹੋੜੀ ਚਲਾੜਾ ਜਾਂ ਤੂੰ ਆਲੇ ਮੈਨੂੰ ਭੈਣ ਮਾਰ ਭੈਣ ਦੀਆਂ ਗਾਲਾਂ ਕੱਢਣ ਲੱਗ ਗਿਆ ਜਦੋਂ ਉਹਨਾਂ ਨੇ ਗਾਲਾਂ ਕੱਢਣ ਲੱਗਾ ਮੈਨੂੰ ਗੁੱਸਾ ਜੜ ਗਿਆ ਹਾਂਜੀ ਹਾਂਜੀ ਸ਼ਰਾਬ ਕਿਸੇ ਹੋਰ ਨਾਲ ਨਾ ਹਾਂਜੀ ਹਾਂਜੀ ਤੇ ਮੈਨੂੰ ਥੋੜਾ ਗੁੱਸਾ ਜੜ ਗਿਆ ਹਾਂਜੀ ਹਾਂਜੀ ਤੇ ਚਲੋ ਮੈਂ ਉਹਨੂੰ ਕਹਿਣ ਲੱਗਾ ਜੀ ਜਦੋਂ 15-20 ਪਈਏ ਉਹਨੇ ਬਾਜ ਮਾਰ ਲਈ ਅੱਛਾ 15-20 ਪਈਆਂ ਨੇ ਆ ਕੇ ਮੈਨੂੰ ਕੁੱਟਿਆ ਮੇਰੇ ਕੇਸਾਂ ਪੁੱਸਾਂ ਉਹ ਦੇਖੋ ਕੇਸ ਕੁਝ ਪ ਮੇਰੇ ਕਾਂਕੇ ਵਗੈਰਾ ਲੱਗੇ ਨੇ ਤੇ ਉਹ ਜਦੋਂ ਪੁੱਛਿਆ ਮੇਰੀ ਜੇਬ ਕਿੱਥੇ ਹੈ ਇਹ ਪ੍ਰਵਾਸੀ ਨੇ ਮੇਰੇ ਤੋਂ ਨਾਲ ਕਿੱਥੇ ਤੇ ਮੇਰੀ ਪੱਗ ਵੀ ਨਾਲ ਹੀ ਲੱਗ ਗਈ ਨੇ ਪੱਗ ਵੀ ਨਹੀਂ ਪਤਾ ਮੇਰੀ ਕਿੱਥੇ ਹੈ ਪੱਗ ਵੀ ਨਾਲ ਹੀ ਲੱਗ ਗਈ ਮទੀ ਦੱਸੋ ਤੁਸੀਂ ਮੇਰਾ ਬਸਤਾ ਕੰਮ ਤੇ ਜਾਂਦਾ ਵੀ ਅਸੀਂ ਕਰ ਤੇ ਥੋੜੀ ਜਿਹੀ ਗੱਲ ਹੋਈ ਆ ਮੋਟਰਸਾਈਕਲਾਂ ਦੇ ਉੱਤੇ ਹੀ ਨੋ ਬਲੂ ਮੋਟਰਸਾਈਕਲ ਦਿੱਤੇ ਬਾਅਦ ਸਨਾ ਬੱਚਿਆਰੀ ਬਸ ਗੱਲ ਹੋਈ ਹੀ ਆਪਾ ਜਿੰਦਰ ਸਿੰਘ ਜੀ ਇਹਨਾਂ ਨੇ ਇਧਰ ਜਾਂਦਿਆਂ ਨੇ ਵੀ ਨਹੀਂ ਛਡਾਇਆ 10 15 ਜਣੇ ਸੀਗੇ ਮੇਰਾ ਕੁਸਤਰ ਕਰਲੇ ਸੀਗਾ ਇਹਨੂੰ ਕਿਸੋ ਤੋਂ ਵੜ ਕੇ ਕਿ ਨਹੀਂ ਜ਼ਿਆਦੀ ਪੱਗ ਵੀ ਲਾ ਕੇ ਲੈ ਗਏ ਮੈਨੂੰ ਮੈਨੂੰ ਇਲਾਜ ਬਾਅਦ ਚਾਹੀਦਾ ਵਾਤ ਮੇਰੇ ਪੱਗ ਮਿਲ ਜਿੱਦਾਂ ਪੱਗ ਲੈ ਕੇ ਗਏ ਆ ਇੱਜ਼ਤ ਨਾਲ ਮੈਨੂੰ ਉਦਾਂ ਮੇਰੀ ਪੱਗ ਦੇ ਬਸ ਮਿਲਾਈ ਵਕਤ ਮੰਗਾਵਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਕਿ ਇੱਕ ਬਹੁਤ ਹੀ ਘਟਨਾ ਹੋਈ ਹੈ ਜੋ ਕਿ ਇੱਕ ਬੱਚੇ ਦੀ ਅੰਮ੍ਰਿਤਧਾਰੀ ਬੱਚਾ ਉਹਦੀ ਪੱਗ ਲਾ ਕੇ ਇੱਕ ਪ੍ਰਵਾਸੀ ਲੋਕ ਪ੍ਰਵਾਸੀ ਨਹੀਂ ਕਹੂੰਗਾ ਮੈਂ ਤਾਂ ਹੁਣ ਭਈਏ ਕਹੂੰਗਾ ਭਈਆਂ ਨੂੰ ਬੇਨਤੀ ਹੈ ਵਾਰਨਿੰਗ ਦੇਣਾ ਚਾਹੁੰਦੇ ਆ ਆ ਬੱਚਾ ਹੈਗਾ ਵੀ ਤੁਸੀਂ ਬਹੁਤ ਗਲਤ ਕੰਮ ਕਰਦੇ ਪਏ ਹੋ ਕਿਉਂ ਤੇ ਇਹ ਗੱਲਾਂ ਕੰਮ ਛੱਡ ਦਿਓ ਕਰਨੇ ਤੇ ਜੇ ਹੀ ਆਪਣੀ ਆਈ ਤੇ ਆ ਗਏ ਨਾ ਫੇਰ ਤੁਸੀਂ ਕਹਿਣਾ ਵੀ ਪੰਜਾਬੀ ਸਾਡੇ ਜੁੱਤੀਆਂ ਮਾਰਦੇ ਆ ਸਿਰ ਦੇ ਵਿੱਚ ਮੈਂ ਸਾਰੇ ਭਈਆਂ ਨੂੰ ਨਹੀਂ ਕਹਿ ਰਿਹਾ ਪ੍ਰਵਾਸੀਆਂ ਨੂੰ ਸਾਰੇ ਪ੍ਰਵਾਸੀਆਂ ਨੂੰ ਕਹਿ ਰਿਹਾ ਮੈਂ ਜਿਹੜੇ ਕੁਝ ਪ੍ਰਵਾਸੀ ਗੁੰਡਾਗਰਦੀ ਕਰਦੇ ਆ ਜਿਹੜੇ ਬਿਹਾਰ ਦੇ ਵਿੱਚੋਂ ਬਗੈਰ ਉਹਨਾਂ ਦੇ ਕਾਗਜ਼ ਨਹੀਂ ਹੁੰਦੇ ਕੋਈ ਆਧਾਰ ਕਾਰਡ ਨਹੀਂ ਹੁੰਦਾ ਕੋਈ ਪੈਨ ਕਾਰਡ ਨਹੀਂ ਹੁੰਦਾਗਾ ਉਹ ਆਣ ਕੇ ਇੱਥੇ ਬਦਮਾਸ਼ੀਆਂ ਕਰਦੇ ਆ ਇੱਕ ਪੀਪਾ ਚੱਕ ਲਿਆਉਂਦੇ ਸਟੋਪ ਚੱਕ ਲਿਆਉਂਦੇ ਆ ਇਹ ਤੋਂ ਬੰਦਾ ਮਾਰ ਕੇ ਕਤਲ ਕਰਕੇ ਬਿਹਾਰ ਭੱਜ ਜਾਂਦੇ ਆ ਉਹਦੀ ਅਸੀਂ ਕੀ ਪੂਛ ਫੜ ਲਾਂਗੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਵੀ ਜਿਹੜੇ ਵੀ ਕਮਰੇ ਕਿਰਾਏ ਦੇ ਲੈਂਦੇ ਆ ਆਧਾਰ ਕਾਰਡ ਹਰਕ ਜੀ ਉਹਦੀ ਚੈੱਕ ਕਰੋ ਉਹਦਾ ਅਗਲਾ ਪਿਛਲਾ ਵੀ ਚੈੱਕ ਕੀਤਾ ਜਾਵੇ ਜਦੋਂ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਹੈ ਇਹਨਾਂ ਦੀ ਸਾਰਾ ਚੈੱਕ ਆਧਾਰ ਕਾਰਡ ਇਹਨਾਂ ਦਾ ਪੈਂਡ ਪਿੱਛੇ ਕਿੰਨੇ ਕਤਲ ਕਰ ਗਏ ਆ ਕੀ ਕਰ ਕੇ ਆ ਸਾਰਾ ਇਹਨਾਂ ਦਾ ਦੇਖਣਾ ਚਾਹੀਦਾ ਹੈਗਾ ਬਾਕੀ ਸਾਡੇ ਸੈਕਟਰੀ ਨਾਲ ਬੋਲਣਗੇ ਵਾਹਿਗੁਰੂ ਜੀ ਕਾਹਨ ਸਾਹਿਬ ਵਾਹਿਗੁਰੂ ਜੀ ਕੀ ਪਤੇ ਕੱਲ ਜਿਹੜੀ ਮਨਘੜੀ ਘਟਨਾ ਹੋਈ ਹੈ ਕਿ ਗੁਰਸੇਖ ਪਰਿਵਾਰ ਦਾ ਬੱਚਾ ਜਿਹੜਾ ਆ ਆਪਣੇ ਘਰ ਹੀ ਜਾ ਰਿਹਾ ਸੀ ਕੰਮ ਤੋਂ ਇਹ ਉਹਨੂੰ ਰਸਤੇ ਦੇ ਵਿੱਚ ਘੇਰ ਕੇ ਕੁਝ ਪ੍ਰਵਾਸੀ ਲੋਕਾਂ ਨੇ ਬਹੁਤ ਜ਼ਿਆਦਾ ਤਸ਼ੱਤਤ ਨਾਲ ਕੁੱਟਮਾਰ ਕੀਤੀ ਹੈ ਉਹਦੇ ਕੇਸਾਂ ਦੇ ਵਿੱਚ ਕੋਈ ਚੀਜ਼ ਭਾਰੀ ਮਾਰ ਕੇ ਤੇ ਉਹਨੂੰ ਫੱਡੜ ਕਰ ਦਿੱਤਾ ਹੈ ਤੇ ਉਹਦੇ ਕੇਸ ਵੀ ਰੋਗ ਭਰ ਕੇ ਕੁੱਟ ਦਿੱਤੇ ਨੇ ਉਹਦੀ ਪੱਗ ਲਾ ਕੇ ਲੈ ਗਏ ਨੇ ਪੱਗ ਵੀ ਨਹੀਂ ਦਿੱਤੀ ਇਹ ਤਰ੍ਹਾਂ ਦੀ ਬਦਮਾਸ਼ੀ ਜਿਹੜੀ ਹੈ ਬਹੁਤ ਜ਼ਿਆਦਾ ਮਹਿੰਗੀ ਪਵੇਗੀ ਇਹ ਨਹੀਂ ਹੋਣਾ ਚਾਹੀਦਾ ਅਸੀਂ ਪ੍ਰਸ਼ਾਸਨ ਨੂੰ ਪੀਨ ਕਰਦੇ ਆ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹਨਾਂ ਲੋਕਾਂ ਦਾ ਜੇ ਅੱਜ ਮੂੰਹ ਪੈ ਗਿਆ ਤੇ ਇਹਨਾਂ ਨੇ ਗਾਂ ਹੋਰ ਵਧਣਾ ਤੇ ਮੁੜ ਕੇ ਘਟਨਾਵਾ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਮੰਦ ਭਾਗੀਆਂ ਹੋਣਗੀਆਂ ਅਸੀਂ ਇਹ ਕੰਮ ਨਹੀਂ ਹੋਣ ਦੇਣਾ ਚਾਹੁੰਦੇ ਅਸੀਂ ਹੁਣੇ ਹੀ ਇਸ ਗੱਲ ਨੂੰ ਠੱਲ ਪਾਉਣੀ ਚਾਹੁੰਦੇ ਆ ਅਸੀਂ ਜਥੇਬੰਦੀਆਂ ਨੂੰ ਅਪੀਲ ਕਰਦੇ ਆਂ ਵੀ ਇਹਨਾਂ ਦੇ ਸਖਤ ਤੇ ਸਖਤ ਕਾਰਵਾਈਆਂ ਕਰਾਉਣੀਆਂ ਚਾਹੀਦੀਆਂ ਨੇ ਜਿੱਥੇ ਵੀ ਰਹਿੰਦੇ ਨੇ ਇਹ ਉੱਥੇ ਹੀ ਆਪਣੇ ਪੰਜਾਬੀ ਵੀਰਾਂ ਨੂੰ ਚਾਹੀਦਾ ਕਿ ਇਕਜੁੱਟ ਹੋ ਕੇ ਇਹਨਾਂ ਤੇ ਨਿਗਰਾਨੀ ਰੱਖਿਆ ਕਰੋ ਜਿੱਥੇ ਵੀ ਕਿਸੇ ਪੰਜਾਬੀ ਭਰਾ ਨਾਲ ਕਿਸੇ ਗੁਰਸੇਖ ਪਰਿਵਾਰ ਨਾਲ ਕੋਈ ਵੀ ਧੱਕਾ ਹੁੰਦਾ ਆ ਉੱਥੇ ਸਾਰੇ ਲੰਬਤ ਹੋ ਕੇ ਇਹਨਾਂ ਦਾ ਤਕੜਾ ਕਰਿਆ ਕਰੋ ਕਿਉਂਕਿ ਇਹ ਬਹੁਤ ਜ਼ਿਆਦਾ ਇਹਨਾਂ ਨੂੰ ਮੂੰਹ ਪਿੰਦਾ ਜਾ ਰਿਹਾ ਹੈ ਔਰ ਇਸ ਘਟਨਾ ਤੇ ਅਸੀਂ ਸਖਤ ਨਿੰਦਾ ਕਰਦੇ ਆਂ ਔਰ ਪ੍ਰਸ਼ਾਸਨ ਅਪੀਲ ਕਰਦੇ ਆਂ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਛੇਤੀ ਤੋਂ ਛੇਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਰਾਬ ਲਾਵੇ ਨਿਆਲੋ ਜਾਵੇ ਸ਼ੀਤਾ ਸਿੰਘਾਂ ਦੇ ਮਾਨੂੰ ਭਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਨੂੰ ਸੱਚੀ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅ ਡੀਲ ਪ੍ਰਪਰਟੀਆਂ